ਇਹ ਦੋ ਰੂਮ ਹੈ ਜੀ, ਇੱਕ ਆਹ ਵਾਲਾ।
ਇੱਥੇ ਆਉਣਾ ਅਲਾਉਡ ਵੀ ਨਹੀਂ ਹੈਗਾ। ਇੱਥੇ ਕਿਸੇ ਨੂੰ ਆਉਣ ਵੀ ਨਹੀਂ ਦਿੰਦੇ। ਇੱਥੇ ਮੇਰੇ ਬ੍ਰਦਰ ਨਾ ਪਹਿਲਾਂ ਦੋਸਤਾਂ ਨਾਲ ਆਏ ਸੀਗੇ, ਇੱਥੇ ਵੀਡੀਓ ਸ਼ੂਟ ਕਰ ਰਹੇ ਸੀਗੇ। ਜਦੋਂ ਵੀਡੀਓ ਸ਼ੂਟ ਕਰ ਰਹੇ ਸੀ, ਇਹ ਆਵਾਜ਼ ਸੁਣੀ ਸੀਗੀ ਤੇ ਬਾਅਦ ਵਿੱਚ ਇੱਥੇ ਅਲਾਉਡ ਵੀ ਨਹੀਂ ਹੈਗੇ, ਕੀ ਪਤਾ ਸਾਨੂੰ ਇੱਥੇ ਕੋਈ ਦੇਖ ਕੇ ਟੋਕ ਵੀ ਦੇਵੇ। ਵੈਸੇ ਇੱਥੇ ਤੁਸੀਂ ਜ਼ਰੂਰ ਆ ਕੇ
ਚੁੱਪ ਕਰੋ। ਹਾਂ, ਪਹਿਲਾਂ ਰੁਕੀ ਸੀ ਤੇ ਹੁਣ ਆ ਰਹੀ ਆ ਆਵਾਜ਼। ਸੋ
ਸੋ ਨਾ ਇਹ ਐਵੇਂ ਲੱਗਦਾ ਜਿਵੇਂ ਜਿਹੜਾ ਵੀ ਇਹਦੇ 'ਚ ਕੋਈ ਜਿਹਨੇ ਵੀ ਝਾਂਜਰ ਪਾ ਰੱਖੀ ਨਾ, ਵੀ ਇਹ ਜੁਆਇੰਟ ਕਮਰੇ ਹੈ ਤੇ ਉੱਥੋਂ ਤੱਕ ਵੀ ਆਵਾਜ਼ ਜਾਂਦੀ ਵੀ ਤੁਰ ਕੇ ਵੀ ਉਹ ਉੱਧਰਲੀ ਸਾਈਡ ਵੀ ਵਗ ਜਾਂਦੀ ਹੈ, ਕਦੇ ਇੱਧਰ ਵੀ। ਇਹ ਪੱਕਾ ਸੱਚ ਹੈ ਜੀ, ਤੁਸੀਂ ਪੱਕਾ ਆ ਕੇ ਦੇਖਿਓ ਇੱਥੇ।
ਸੋ ਹਾਂ, ਇੱਥੇ ਆ ਕੇ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸੱਚ ਹੈ।
ਦਰਬਾਰ ਸਾਹਿਬ ਜਿੱਥੇ ਮੱਥਾ ਟੇਕਦੇ ਹੁੰਦੇ ਆ, ਉੱਥੇ ਆਪੋਜ਼ਿਟ ਸਾਈਡ ਹੀ ਇਹ ਹੈਗੀ ਜਗ੍ਹਾ ਜੋ।
ਇਹ ਦਰਬਾਰ ਸਾਹਿਬ ਦੇ ਆਪੋਜ਼ਿਟ ਸਾਈਡ ਜਗ੍ਹਾ ਹੈ ਜੋ ਦੇਖ ਸਕਦੇ ਹੋ। ਉੱਪਰ ਵੀ ਆਪਾਂ ਦਰਬਾਰ ਸਾਹਿਬ ਮੱਥਾ ਟੇਕ।
ਆ ਦੇਖੋ ਇੱਧਰ ਦੀ ਐਵੇਂ ਸੀੜੀਆਂ ਹੈਗੀਆਂ, ਉੱਪਰ ਦੀ ਵੀ ਦਰਬਾਰ ਸਾਹਿਬ ਆ, ਆਪਾਂ ਉੱਤੋਂ ਤੋਂ ਸਾਰਾ ਵਿਊ ਦਿੰਦਾ ਬਠਿੰਡੇ ਦਾ। ਪਰ ਤੁਸੀਂ ਰਸਤੇ 'ਚ ਹਜੇ ਪੌੜੀਆਂ ਨਾ ਚੜੋ ਤੇ ਇੱਧਰ ਦੀ ਆ ਜਾਓ ਨਾ, ਫਿਰ ਤੁਹਾਨੂੰ ਇਹ ਕਮਰਾ ਦਿਖੂਗਾ।
ਹਾਂਜੀ,
ਚੈੱਕ ਕਰਾਂਗੇ ਕਮਰੇ ਦਾ ਵਿਊ।
ਇਹ ਵਾਲਾ ਕਮਰਾ ਜੀ, ਦੇਖ ਸਕਦੇ ਹੋ, ਹਜੇ ਵੀ ਉੱਥੇ ਖੜੇ ਨੇ। ਸੋ
ਕਦੇ ਕਦੇ ਤਾਂ ਆਵਾਜ਼ ਜ਼ਿਆਦਾ ਆਉਂਦੀ ਹੈ ਵੀ ਮਤਲਬ ਤੁਹਾਨੂੰ ਐਵੇਂ ਲੱਗੇ ਵੀ ਨਹੀਂ ਆਵਾਜ਼ ਤਾਂ ਨਹੀਂ ਆ ਰਹੀ, ਤੁਸੀਂ ਇੱਥੇ ਘੰਟਾ ਖੜੇ ਰਹੋ, ਹਨਾ। ਕਦੇ ਕਦੇ ਤਾਂ ਆਵਾਜ਼ ਜ਼ਿਆਦਾ ਆਉਂਦੀ, ਕਦੇ ਕਦੇ ਸਲੋ ਸਲੋ ਆਉਂਦੀ, ਜਿਵੇਂ ਸਲੋ ਸਲੋ
ਮਤਲਬ ਤੁਸੀਂ ਚੁੱਪ ਕਰਕੇ ਆਰਾਮ ਨਾਲ ਸੁਣੋ ਤਾਂ ਤੁਹਾਨੂੰ ਬਿਲਕੁਲ, ਹਾਂਜੀ, ਸੁਣ ਸਕਦਾ ਹੈ।
ਤਾਂ ਤੁਹਾਨੂੰ ਸੁਣ ਜਾਓ। ਤੇ ਜੇ ਕਦੇ ਕਦੇ ਵੱਧ ਵੀ ਆਉਂਦੀ ਵੀ ਜੇ ਆਪਾਂ ਬੋਲੀ ਵੀ ਜਾਂਦੇ, ਵੀ ਜੇ ਆਪਾਂ ਬੋਲੀ ਵੀ ਜਾਂਦੇ ਹੋਏ ਤਾਂ ਵੀ ਛਣ ਛਣ ਵੱਧ ਸੁਣਦੀ ਹੈ।